ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਪੱਚੀ ਵੱਡੀਆਂ ਖਬਰਾਂ ਤੇ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਦਿੱਲੀ ਵਿਖੇ ਰਾਜਨਾਥ ਸਿੰਘ ਨਾਲ ਕੀਤੀ ਮੁਲਾਕਾਤ। ਦਿੱਲੀ ਵਿੱਚ ਬਰਸਾਤ ਕਾਰਨ ਟ੍ਰੈਫਿਕ ਵਿੱਚ ਫਸੀ ਐਂਬੂਲੈਂਸ ਦੀ ਹਰਸਿਮਰਤ ਕੌਰ ਬਾਦਲ ਨੇ ਟਵੀਟ ਕਰ ਕੀਤੀ ਨਿੰਦਾ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਚੋਣਾਂ ਨੂੰ ਲੈ ਕੇ ਕਾਂਗਰਸੀ ਆਗੂ ਕੁਲਜੀਤ ਸਿੰਘ ਨਾਗਰਾ ਦਾ ਵੱਡਾ ਬਿਆਨ, ਬੋਲੇ ਜਲਦ ਕਰਵਾਈਆਂ ਜਾਣ ਸੈਨੇਟ ਚੋਣਾਂ, ਨਹੀਂ ਤਾਂ ਪਿਛਲੇ ਸਾਲ ਵਾਂਗ ਕਰਾਂਗੇ ਰੋਸ ਮੁਜ਼ਾਹਰੇ। ਵਾਈਸ ਚਾਂਸਲਰ ਨਾਲ ਪੰਜਾਬ ਯੂਨੀਵਰਸਿਟੀ ਸੈਨੇਟਰਾਂ ਦੀ ਬੈਠਕ ਵਿੱਚ ਭਖ ਗਿਆ ਮਾਹੌਲ, ਸੈਨੇਟ ਚੋਣਾਂ ਦੀ ਕੀਤੀ ਗਈ ਮੰਗ। ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਦਿੱਤਾ ਵੱਡਾ ਬਿਆਨ, ਬੋਲੇ ਨਵੀਂ ਬਣੀ ਦਿੱਲੀ ਦੀ ਪਾਰਲੀਮੈਂਟ ਨੇ ਕੇਂਦਰ ਸਰਕਾਰ ਦੀ ਖੋਲ੍ਹ ਕੇ ਰੱਖ ਦਿੱਤੀ ਪੋਲ। ਸਦਨ ਵਿੱਚ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਕੀਤੀ ਮੰਗ, ਬੋਲੇ ਭਾਰਤ ਵਿੱਚ ਚੋਣਾਂ ਲੜਨ ਦੀ ਘੱਟੋ-ਘੱਟ ਉਮਰ ਪੱਚੀ ਸਾਲ ਤੋਂ ਘਟਾ ਕੇ ਇੱਕੀ ਸਾਲ ਕੀਤੀ ਜਾਵੇ। ਸਰਵਨ ਸਿੰਘ ਪੰਧੇਰ ਦਾ ਬਿਆਨ, ਬੋਲੇ ਇੱਕ ਅਗਸਤ ਯਾਨੀ ਕਿ ਅੱਜ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਅਰਥੀ ਫੂਕ ਮੁਜ਼ਾਹਰੇ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਵੱਲੋਂ ਕੱਢਿਆ ਗਿਆ ਰੋਸ ਮਾਰਚ, ਫੂਕਿਆ ਕੇਂਦਰ ਸਰਕਾਰ ਦਾ ਪੁਤਲਾ। ਸੰਸਦ ਮੈਂਬਰ ਸਤਨਾਮ ਸੰਧੂ ਨੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸੈਨਿਕ ਅਕੈਡਮੀ ਖੋਲ੍ਹਣ ਲਈ ਕੇਂਦਰ ਸਰਕਾਰ ਦੇ ਦਖਲ ਦੀ ਕੀਤੀ ਮੰਗ। ਚਰਨਜੀਤ ਸਿੰਘ ਚੰਨੀ ਦੀ ਐਮਪੀ ਚੋਣ ਨੂੰ ਹਾਈ ਕੋਰਟ ਵਿੱਚ ਚੁਣੌਤੀ, ਪਟੀਸ਼ਨ ਵਿੱਚ ਨਾਮਜ਼ਦਗੀ ਫਾਰਮ 'ਚ ਗਲਤ ਅਤੇ ਅਧੂਰੀ ਜਾਣਕਾਰੀ ਦੇਣ ਦਾ ਲਗਾਇਆ ਗਿਆ ਦੋਸ਼। ਜ਼ਮੀਨ ਐਕਵਾਇਰ ਘਪਲੇ ਵਿੱਚ ਸੇਵਾ ਮੁਕਤ ਪੀਸੀਐਸ ਅਧਿਕਾਰੀ ਇਕਬਾਲ ਸਿੰਘ ਸੰਧੂ ਨੂੰ ਕੀਤਾ ਗਿਆ ਕਾਬੂ। ਦਾਖਾ ਪਿੰਡ ਦਾ ਬਲਪ੍ਰੀਤ ਸਿੰਘ ਦਾਖਾ ਬਣਿਆ ਮਿਸਟਰ ਏਸ਼ੀਆ, ਬਾਡੀ ਬਿਲਡਿੰਗ ਮੁਕਾਬਲੇ ਵਿੱਚ ਤਗਮੇ ਜਿੱਤ ਕੇ ਪਿੰਡ ਦਾ ਨਾਂ ਕੀਤਾ ਰੋਸ਼ਨ। ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁੰਦੋ ਸੰਗਤੀਆਂ ਦੀ ਪੰਚਾਇਤ ਵੱਲੋਂ ਮਤਾ ਪਾਸ ਤੇ ਬੋਲੇ ਪਿੰਡ ਦੇ ਸਰਪੰਚ, ਅਸੀਂ ਕੋਈ ਮਤਾ ਪਾਸ ਨਹੀਂ ਕੀਤਾ ਹੈ। ਯੂਕੇ ਵਿੱਚ ਚੋਰੀ ਤੇ ਦੁਕਾਨਾਂ ਤੇ ਲੁੱਟ ਮਚਾਉਣ ਵਾਲੀ ਪੰਜਾਬਣ ਮਹਿਲਾ ਨੂੰ ਹੋਈ ਸਜ਼ਾ, ਮਹਿਲਾ ਨੇ ਚਾਰ ਸਾਲ ਲਗਾਤਾਰ ਕੀਤੀਆਂ ਸੀ ਵਾਰਦਾਤਾਂ। ਲੁਧਿਆਣਾ ਵਿਖੇ ਬਿਜਲੀ ਕਰਮਚਾਰੀਆਂ ਨੇ ਰੋਸ ਭਰਪੂਰ ਗੇਟ ਰੈਲੀ ਤੇ ਕੀਤੀ ਨਾਅਰੇਬਾਜ਼ੀ। ਬਠਿੰਡਾ ਵਿਖੇ ਪਏ ਮੀਂਹ ਨੇ ਖੋਲ੍ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਪੋਲ, ਲੋਕਾਂ ਨੇ ਜਤਾਇਆ ਨਗਰ ਨਿਗਮ ਖਿਲਾਫ ਰੋਸ। ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚੱਲ ਰਹੀ ਵਿਸ਼ੇਸ਼ ਮੁਹਿੰਮ ਤਹਿਤ ਨਸ਼ੇ ਸਮੇਤ ਤਿੰਨ ਨੌਜਵਾਨ ਕੀਤੇ ਗਏ ਕਾਬੂ। ਬਠਿੰਡਾ ਵਿਖੇ ਬਰਾਤੀਆਂ ਤੇ ਆਰਕੈਸਟਰਾ ਦੀ ਲੜਾਈ ਛੁਡਾਉਣ ਗਈ ਪੁਲਿਸ ਤੇ ਕੀਤਾ ਗਿਆ ਹਮਲਾ। ਪਟਿਆਲਾ ਵਿਖੇ ਕੰਨ ਤੇ ਗੋਲੀ ਮਾਰ ਨੌਜਵਾਨ ਨੇ ਕਰ ਲਈ ਖੁਦਕੁਸ਼ੀ, ਪ੍ਰੇਮਿਕਾ ਨੂੰ ਪੈਸੇ ਲਾ ਭੇਜਿਆ ਸੀ ਵਿਦੇਸ਼। ਬਿਆਸ ਦਰਿਆ ਵਿੱਚ ਇੱਕਦਮ ਵਧਿਆ ਪਾਣੀ ਦਾ ਪੱਧਰ, ਪੰਡੋਹ ਡੈਮ ਦੇ ਖੋਲ੍ਹੇ ਗਏ ਫਲੱਡ ਗੇਟ। ਗੁਰਦਾਸਪੁਰ ਵਿਖੇ ਚੋਰਾਂ ਨੇ ਗੁਰਦੁਆਰਾ ਸਾਹਿਬ ਨੂੰ ਵੀ ਨਹੀਂ ਬਖਸ਼ਿਆ, ਲੱਖਾਂ ਦਾ ਸਮਾਨ ਕੀਤਾ ਚੋਰੀ।
ਜ਼ੀਰਕਪੁਰ ਵਿਖੇ ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਦੀ ਕਰਤੂਤ ਹੋਈ ਸੀਸੀਟੀਵੀ ਵਿੱਚ ਕੈਦ, ਦੁਕਾਨ ਦੇ ਬਾਹਰੋਂ ਚੁੱਕੇ ਤੇਲ ਦੇ ਟੀਨ। ਪਠਾਨਕੋਟ ਪੁਲਿਸ ਨੇ ਚਾਲੀ ਪੇਟੀ ਨਜਾਇਜ਼ ਸ਼ਰਾਬ ਸਣੇ ਇੱਕ ਵਿਅਕਤੀ ਨੂੰ ਕੀਤਾ ਕਾਬੂ, ਕਾਰ ਵੀ ਕੀਤੀ ਗਈ ਜ਼ਬਤ। ਚੰਡੀਗੜ੍ਹ ਵਿੱਚ ਮੀਂਹ ਦਾ ਕੀਤਾ ਗਿਆ ਔਰੇਂਜ ਅਲਰਟ, ਵਾਹਨ ਚਾਲਕਾਂ ਲਈ ਐਡਵਾਈਜ਼ਰੀ ਕੀਤੀ ਗਈ ਜਾਰੀ। ਪੰਜਾਬ ਵਿੱਚ ਸਵੇਰੇ ਹੀ ਚੜ੍ਹ ਕੇ ਆ ਗਈ ਕਾਲੀ ਘਟਾ, ਪਵੇਗਾ ਭਾਰੀ ਮੀਂਹ। ਦੇਸ਼ ਅਤੇ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।